ਅੱਗ ਲੱਗਿਆ ਵੀਰ ਜੀ, ਜਦੋਂ ਅਸੀਂ ਖਾਣਾ ਖਾਂਦੇ ਸੀ, ਉਹ ਮੁੰਡੇ ਨੂੰ ਅਸੀਂ ਟਰਾਲੀ ਸਟਾਰਟ ਕਰ ਲਾ ਵੀ ਮਾਲ ਭਰੀਏ, ਚੰਗਿਆੜਾ ਨਿਕਲ, ਟਰਾਲੀ ਸਟਾਰਟ ਕਰੀ, ਚੰਗਿਆੜੇ ਨਾਲ ਟਰਾਲੀ ਨੂੰ ਅੱਗ ਪੈ ਗਈ ਵੀਰ ਜੀ। ਉਹ ਵਿਚਾਰਾ ਹੱਫੜ ਗਿਆ, ਉਹਨੇ ਟਰਾਲੀ ਬਾਹਰ ਕੱਢਤੀ, ਟਰੈਕਟਰ ਬਾਹਰ ਕੱਢ ਕੇ ਭਜਾ ਕੇ ਲਿਆਇਆ, ਜਾਨੂੰ ਅੱਗ ਵੀ ਸਾਰੇ ਵੱਧ ਗਈ।
ਬਹੁਤ ਜ਼ੋਰ ਲਾਇਆ ਜਾਣ ਕੇ।
ਹਾਂਜੀ, ਅਸੀਂ ਜ਼ੋਰ ਬਹੁਤ ਲਾਇਆ,
ਬਹੁਤ ਮਾਰਿਆ ਜਿਹੜੀ ਸਾਡੇ ਬਾਹਰ।
ਸਾਡੇ ਕੋਲ ਕਿਹੜਾ ਵੀ।
ਕਿੰਨੇ ਕੁ ਬੰਦੇ ਸੀਗੇ ਲੇਬਰ ਵਾਲੇ ਉਦੋਂ ਜਿਸ ਵੇਲੇ ਅੱਗ ਲੱਗੀ ਹੈ?
ਬਾਰਾਂ ਤੇਰਾਂ ਜਾਣੇ ਆ ਜੀ ਅਸੀਂ। ਨਹੀਂ ਜੀ, ਸਾਡਾ ਤਾਂ ਕੋਈ ਬੰਦਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ, ਜਾਣੀ ਕਿ ਆਪਣਾ ਇਹ ਨੁਕਸਾਨ ਹੋ ਗਿਆ, ਪਰਾਲੀ ਦਾ ਹੋ ਗਿਆ, ਇੱਕ ਕਣਕ ਦਾ ਹੋ ਗਿਆ ਜੀ, ਇੱਕ ਪਰਾਲੀ ਦਾ ਹੋ ਗਿਆ। ਸੜੀ ਆ ਜੀ, ਕਹਿੰਦੇ ਅੱਧਾ ਪੌਣਾ ਕਿੱਲਾ ਸੜ ਗਿਆ ਜੀ।
ਮੇਰਾ ਹੈਪੀ ਬੰਸ। ਕੁਛ ਨਹੀਂ ਪਤਾ ਲੱਗਿਆ ਜੀ ਕਿਵੇਂ ਲੱਗੀ ਅੱਗ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਅੱਗ ਲੱਗੀ ਹੋਈ ਹੈ?
ਬਸ ਅਸੀਂ ਅੰਦਰ ਸ਼ੈਲਰ ਬੈਠੇ ਸੀਗੇ, ਉੱਥੋਂ ਪਤਾ ਲੱਗਿਆ।
ਇਹ ਜਿਹੜਾ ਪਿੱਛੇ ਗੱਠਾ ਸੀਗਾ ਜਾਂ ਟਰਾਲੀ ਸੜ ਗਈ ਹੈ, ਇਹ ਅੰਦਾਜ਼ਨ ਕਿੰਨਾ ਕੁ ਨੁਕਸਾਨ ਹੋ ਚੁੱਕਾ ਇਹਦਾ?
ਇਹਦਾ ਪੱਚੀ ਤੀਹ ਲੱਖ ਦਾ ਹੋ ਜਾਣਾ, ਪੱਚੀ ਲੱਖ ਦਾ।
ਪੱਚੀ ਤੋਂ ਤੀਹ ਲੱਖ ਦਾ ਨੁਕਸਾਨ ਹੈ।
ਹਾਂਜੀ।
ਕੀ ਆਲੇ ਦੁਆਲੇ ਕਿਤੇ ਫਸਲਾਂ ਦਾ ਬਚਾਅ ਜਾਂ ਉਧਰ ਤਾਂ ਨਹੀਂ ਅੱਗ ਨੇ ਆਪਣੀ ਲਪੇਟ ਚ ਲਿਆ?
ਏਕੜ ਚ ਜਲ ਗਈ ਕਣਕ।
ਓਕੇ, ਕਿੰਨੀ ਕੁ ਸੀਗੀ ਕਣਕ ਜਿਹੜੀ ਸੜੀ ਹੈ?
ਇੱਕ ਏਕੜ।
ਇੱਕ ਏਕੜ।